Phagwara ਵਿਖੇ ਚੋਰਾਂ ਨੇ ਕਹਿਰ ਮਚਾਉਂਦਿਆਂ ਇਕੱਠੀਆਂ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਅਤੇ ਉੱਥੋਂ ਕਰੀਬ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਹੋਰ ਸਮਾਨ ਚੋਰੀ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਇਹ ਚੋਰੀ ਦੀ ਵਾਰਦਾਤ ਫਗਵਾੜਾ ਦੇ ਪਲਾਹੀ ਗੇਟ ਮੁੱਖ ਚੌਂਕ ਵਿੱਚ ਕੀਤੀ ਗਈ ਹੈ। ਪੀੜਤ ਦੁਕਾਨਦਾਰਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਸਵੇਰੇ ਆ ਕੇ ਪਤਾ ਲੱਗਾ ਕਿ ਉਹਨਾਂ ਦੀ ਦੁਕਾਨ ਦੇ ਸ਼ਟਰ ਟੁੱਟੇ ਹੋਏ ਹਨ ਅਤੇ ਜਦ ਆ ਕੇ ਦੇਖਿਆ ਤਾਂ ਸਮਾਨ ਖਿਲਰਿਆ ਪਿਆ ਸੀ ਅਤੇ ਗੱਲੇ ਵਿੱਚ ਕੁਝ ਨਕਦੀ ਵੀ ਗਾਇਬ ਸੀ। ਇਸ ਚੋਰੀ ਦੀ ਵਾਰਦਾਤ ਨੂੰ ਲੈ ਕੇ ਫਗਵਾੜਾ ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਅਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਦੁਕਾਨਦਾਰਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। Welcome Punjab ਤੋਂ ਨਰੇਸ਼ ਪਾਸੀ, ਇੰਦਰੀ ਸ਼ਰਮਾ ਦੀ ਰਿਪੋਰਟ।
ਮਾਮਲਾ ਇੱਦਾਂ ਜੀ, ਰਾਤ ਨੂੰ ਅਸੀਂ ਇੱਥੋਂ ਗਿਆਰਾਂ ਸਾਢੇ ਗਿਆਰਾਂ ਵਜੇ ਜਾਂਦੇ ਹਾਂ, ਰੋਜ਼ ਦਾ ਕੰਮ ਆ ਸਾਡਾ ਗਿਆਰਾਂ ਸਾਢੇ ਗਿਆਰਾਂ, ਚਲੋ ਦੁਕਾਨ 'ਤੇ ਬੈਠੀ ਦਾ, ਠੀਕ ਹੈ। ਸਵੇਰੇ ਸਾਡੀ ਦੁੱਧ ਵਾਲੀ ਗੱਡੀ ਆਉਂਦੀ ਹੈ ਅਤੇ ਅੱਜ ਤਕਰੀਬਨ ਗੱਡੀ ਆਈ ਸਾਢੇ ਕੁ ਪੰਜ ਵਜੇ। ਗੱਡੀ ਵਾਲੇ ਨੇ ਫੋਨ ਕੀਤਾ, ਅਸੀਂ ਆਏ ਹਾਂ ਅਤੇ ਇੱਕ ਸ਼ਟਰ ਜਿਹੜਾ ਮੇਰਾ ਬਾਹਰ ਲੱਗਾ ਆ ਉਹ ਲੱਗਾ ਸੀਗਾ ਅਤੇ ਬਾਹਰ ਅੰਦਰ ਵਾਲੇ ਸ਼ਟਰ ਨੂੰ ਜਦੋਂ ਝਾਤੀ ਮਾਰੀ ਤਾਂ ਲੋਕ ਟੁੱਟਾ ਸੀਗਾ। ਜਦੋਂ ਸ਼ਟਰ ਚੱਕਿਆ ਉਸ ਤੋਂ ਬਾਅਦ ਦੇਖਿਆ ਅੰਦਰ ਕੁਛ ਵੀ ਨਹੀਂ ਹੈਗਾ। ਆਹ ਲੋਕ ਲੋਕ ਤੋੜਿਆ ਵੀ ਨਹੀਂ ਗਿਆ, ਸਮਝ ਗਿਆ ਕੱਟਿਆ ਗਿਆ ਆ ਲੋਕ।
ਅਤੇ ਸਰ ਕੋਈ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਨੁਕਸਾਨ ਤਕਰੀਬਨ ਆਪਣਾ ਹੋ ਗਿਆ ਪੰਜਾਹ ਸੱਠ ਹਜ਼ਾਰ ਦੇ ਲਾਗੇ ਛਾਗੇ ਹੋ ਗਿਆ।
ਕੋਈ ਕੈਸ਼ ਵੀ ਸੀਗਾ?
ਕੈਸ਼ ਹੀ ਸੀ ਸਾਰਾ ਉਹ ਅਤੇ ਇੱਕ ਡੀ ਵੀ ਆਰ ਪੱਟ ਕੇ ਲੈ ਗਏ ਜੀ।
ਕੀ ਨਾਂ ਜੀ ਆਪਣਾ?
ਗੌਰਵ ਭਾਟੀਆ ਜੀ।
ਹਾਂਜੀ, ਕਾਹਦੀ ਦੁਕਾਨ ਹੈ ਜੀ ਆਪਣੇ?
ਭਾਅ ਜੀ ਦਵਾਈਆਂ ਦੀ ਦੁਕਾਨ ਹੈ ਜੀ।
ਹਾਂ, ਕੀ ਮਾਮਲਾ ਕੀ ਸਰ?
ਭਾਅ ਜੀ ਰਾਤੀ ਚੋਰੀ ਹੋ ਗਈ ਜੀ ਅਤੇ ਸਵੇਰੇ ਆ ਕੇ ਸਾਨੂੰ ਦੱਸਿਆ ਲੋਕਾਂ ਨੇ, ਉਹੀ ਸ਼ਟਰ ਸ਼ੁਟਰ ਚੱਕਿਆ, ਕਰੀਬਨ ਅੱਠ ਨੌ ਹਜ਼ਾਰ ਰੁਪਈਆ ਲੈ ਗਏ ਅਤੇ ਦਵਾਈਆਂ ਡੀ ਵੀ ਆਰ ਵਗੈਰਾ ਲੈ ਗਏ, ਕੈਮਰੇ ਪੱਟ ਕੇ ਲੈ ਗਏ ਸਾਰੇ।
ਹਾਂਜੀ। ਕੈਮਰੇ ਤੋੜ ਗਏ?
ਹਾਂਜੀ ਹਾਂਜੀ, ਕੈਮਰੇ ਤੋੜ ਦਿੱਤੇ ਸਾਰੇ ਦੇਖੋ।
ਅਤੇ ਸ਼ਟਰ ਪੱਟ ਕੇ ਆਏ ਅੰਦਰ?
ਹਾਂਜੀ ਹਾਂਜੀ, ਸ਼ਟਰ ਪੱਟ ਕੇ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਅੱਠ ਨੌ ਹਜ਼ਾਰ ਰੁਪਈਆ ਨੁਕਸਾਨ ਹੋ ਗਿਆ ਭਾਅ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਹਾਂਜੀ, ਕਰਤੀ।
ਪੁਲਿਸ ਆਈ ਮੌਕੇ 'ਤੇ?
ਪੁਲਿਸ ਆ ਗਈ ਜੀ ਮੌਕੇ 'ਤੇ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਏ ਐਸ I Ramesh Lal ਆ ਜੀ।
ਹਾਂਜੀ ਸਰ, ਇੱਥੇ ਆਏ, ਕੀ ਮਾਮਲਾ ਕੀ ਹੈ ਸਰ?
ਇੱਥੇ ਮਾਮਲਾ ਸਾਨੂੰ ਫੋਨ ਗਿਆ ਜੀ, ਅਸੀਂ ਉਧਰ ਆਰ ਐਸ ਐਸ ਡਿਊਟੀ ਸੀਗੇ ਆਰੀਆ ਹਾਈ ਸਕੂਲੇ, ਉੱਥੋਂ ਅਸੀਂ ਆਏ ਇੱਥੇ ਨੂੰ ਤੇ ਇਹਨਾਂ ਦੱਸਿਆ ਵੀ ਸਾਡੀਆਂ ਦੁਕਾਨਾਂ ਦੇ ਸ਼ਟਰ ਟੁੱਟ ਗਏ ਆ, ਵਿੱਚ ਕੁਛ ਚੋਰੀ ਹੋਈ ਹੈ, ਤਾਂ ਤਾਂ ਅਸੀਂ ਪਹੁੰਚੇ ਮੌਕੇ।
ਕਿੰਨੀਆਂ ਦੁਕਾਨਾਂ ਟੋਟਲ ਸਰ?
ਟੋਟਲ ਤਿੰਨ ਆ ਜੀ।
ਹਾਂਜੀ, ਅਤੇ ਕੀ ਕਾਰਵਾਈ ਕਰ ਰਹੇ ਆ?
ਕਾਰਵਾਈ ਹੁਣ ਬਣਦੀ ਕਾਰਵਾਈ ਕਰ ਕੀਤੀ ਜਾਊਗੀ।